ਇਹ ਕੰਬਲ ਆਪਣੇ ਕੋਲੇ ਜਿਵੇਂ ਜੀ ਇਹ ਬਾਜ਼ਾਰ 'ਚ ਤੁਹਾਨੂੰ ਚਾਰ ਸੌ ਸਾਢੇ ਤਿੰਨ ਸੌ ਰੁਪਏ ਕਿਲੋ ਮਿਲਣਗੇ।
ਹਾਂਜੀ, ਆਮ ਆਮ ਮਿਲ ਜਾਣਗੇ। ਹਾਂਜੀ
ਹਾਂਜੀ ਹਾਂ, ਆਪਾਂ ਇਹ ਸਿਰਫ ਦੋ ਸੌ ਰੁਪਏ ਕਿਲੋ ਦੇਣੇ ਆ ਤੋਲ ਕੇ।
ਬਾਈ, ਦੋ ਸੌ ਰੁਪਏ ਕਿਲੋ ਤੋਲ ਕੇ ਕੰਬਲ ਮਿਲੂਗਾ ਤੁਹਾਨੂੰ। ਦੇ
ਇਸ ਤਰ੍ਹਾਂ ਪਰਦੇ ਆਏ ਨੇ ਆਪਣੇ ਕੋਲੇ, ਦੇਖੋ ਜੀ, ਜਿਹੜੇ ਜੀ ਪੰਜਾਬ 'ਚੋਂ ਸਾਰਿਆਂ ਨਾਲੋਂ ਸਸਤੇ ਨੇ, ਸੌ ਰੁਪਏ ਦੇ ਤਿੰਨ ਪਰਦੇ, ਕਿਤੋਂ ਵੀ ਨਹੀਂ ਮਿਲ ਸਕਦੇ, ਸੌ ਰੁਪਏ ਦੇ ਤਿੰਨ ਪਰਦੇ ਦੇਵਾਂਗੇ।
ਪਰਦੇ ਆ ਗਏ, ਠੀਕ ਹੈ ਜੀ। ਸੌ ਦੇ ਤਿੰਨ ਪਰਦੇ, ਸੌ ਰੁਪਏ ਦੇ ਬਾਈ ਤਿੰਨ ਪਰਦੇ ਆ, ਕਿਤੋਂ ਵੀ ਨਹੀਂ ਮਿਲਨੇ। ਮਿੱਤਰੋ, ਪੰਜਾਬ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਸੇਲ ਲੱਗ ਚੁੱਕੀ ਹੈ, ਸਰਦਾਰ ਹੈਂਡਲੂਮ ਵਾਲਿਆਂ ਕੋਲੇ ਪਹੁੰਚੇ ਇਸ ਟਾਈਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਨਾ ਜੀ ਮੰਨ ਕੇ ਚਲੋ ਦਿੱਲੀ ਚੋਰ ਚੂਰ ਬਾਜ਼ਾਰ ਦੇ ਵਿੱਚ ਸੁਣਿਆ ਸੀਗਾ ਵੀ ਕਿਲੋਆਂ ਦੇ ਹਿਸਾਬ ਨਾਲ ਚੀਜ਼ ਮਿਲਦੀ, ਤੁਸੀਂ ਇੱਥੇ ਕਿਲੋਆਂ ਦੇ ਹਿਸਾਬ ਨਾਲ ਕਰਤੀ ਯਾਰ।
ਹਾਂਜੀ ਹਾਂ,
ਜੀ ਕਿੱਥੋਂ ਸ਼ੁਰੂ ਕਰੀਏ ਫਿਰ ਆਪਾਂ ਯਾਰ?
ਇਹ ਆਫ ਸੀਜ਼ਨ ਦੀ ਸੇਲ ਹੈ ਜੀ ਆਪਣੇ ਕੋਲ ਬਹੁਤ ਵੱਡੀ।
ਜੀ
ਪਹਿਲਾਂ ਤਾਂ ਆਹ ਦੇਖੋ ਜੀ, ਇਹ ਕੰਬਲ ਆ ਜੀ ਆਪਣੇ ਕੋਲ।
ਜੀ
ਇਹ ਕੰਬਲ ਆਪਣੇ ਕੋਲੇ ਜਿਵੇਂ ਜੀ ਇਹ ਬਾਜ਼ਾਰ 'ਚ ਤੁਹਾਨੂੰ ਚਾਰ ਸੌ ਸਾਢੇ ਤਿੰਨ ਸੌ ਰੁਪਏ ਕਿਲੋ ਮਿਲਣਗੇ।
ਹਾਂਜੀ, ਆਮ ਆਮ ਮਿਲ ਜਾਣਗੇ। ਹਾਂਜੀ
ਹਾਂਜੀ ਹਾਂ, ਆਪਾਂ ਇਹ ਸਿਰਫ ਦੋ ਸੌ ਰੁਪਏ ਕਿਲੋ ਦੇਣੇ ਆ ਤੋਲ ਕੇ।
ਬਾਈ, ਦੋ ਸੌ ਰੁਪਏ ਕਿਲੋ ਤੋਲ ਕੇ ਕੰਬਲ ਮਿਲੂਗਾ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਇੱਧਰਲੇ ਪਾਸੇ ਕਿੰਨਾ ਸੋਹਣਾ ਕੰਬਲ ਆ। ਬਾਕੀ ਸਾਰੇ ਹੀ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨ ਸਾਰੇ ਹੀ ਮਿਲ ਜਾਣਗੇ ਨਾ ਜੀ। ਬਾਕੀ ਆ
ਹਾਂਜੀ ਹਾਂ, ਇਸੇ ਤਰ੍ਹਾਂ ਪਰਦੇ ਆਏ ਨੇ ਆਪਣੇ ਕੋਲੇ, ਦੇਖੋ ਜੀ, ਜਿਹੜੇ ਜੀ ਪੰਜਾਬ 'ਚੋਂ ਸਾਰਿਆਂ ਨਾਲੋਂ ਸਸਤੇ ਨੇ, ਸੌ ਰੁਪਏ ਦੇ ਤਿੰਨ ਪਰਦੇ, ਕਿਤੋਂ ਵੀ ਨਹੀਂ ਮਿਲ ਸਕਦੇ, ਸੌ ਰੁਪਏ ਦੇ ਤਿੰਨ ਪਰਦੇ ਦੇਵਾਂਗੇ।
ਪਰਦੇ ਆ ਗਏ, ਠੀਕ ਹੈ ਜੀ। ਸੌ ਦੇ ਤਿੰਨ ਪਰਦੇ, ਸੌ ਰੁਪਏ ਦੇ ਬਾਈ ਤਿੰਨ ਪਰਦੇ ਆ, ਕਿਤੋਂ ਵੀ ਨਹੀਂ ਮਿਲਨੇ, ਬਾਕੀ ਕਿਤੋਂ ਨਹੀਂ ਮਿਲਨੇ ਬਾਈ।
ਹਾਂ, ਆਹ ਮੰਜਿਆਂ ਵਾਲਾ ਕੱਪੜਾ ਜੀ, ਇਹ ਵੀ ਨਹੀਂ ਕਿਤੋਂ ਤੁਹਾਨੂੰ ਮਿਲਣਾ, ਅਸੀਂ ਡੇਢ ਸੌ ਰੁਪਏ ਦਾ ਦੋ ਮੰਜਿਆਂ ਦਾ ਦੇਵਾਂਗੇ ਜੀ।
ਦੇਖੋ ਤੁਸੀਂ ਨਾ, ਡੇਢ ਸੌ ਦੋ ਮੰਜੇ ਦਾ, ਕਮਾਲ ਕਰੀ ਜਾਂਦੇ ਹੋ।
ਹਾਂਜੀ ਹਾਂ,
ਇਹ ਦੇਖ ਸਕਦੇ ਹੋ ਤੁਸੀਂ ਬਾਈ, ਇੰਨਾ ਸਸਤਾ ਜੀ।
ਇਹ 'ਚ ਵੀ ਆਪਣੇ ਕੋਲੇ ਸੌ ਡਿਜ਼ਾਈਨ ਨੇ।
ਅੱਛਾ, ਸੌ ਡਿਜ਼ਾਈਨ ਆ ਬਾਈ ਦਾ, ਸਸਤਾ ਹੀ ਬਹੁਤ ਆ ਯਾਰ।
ਹਾਂਜੀ ਹਾਂ, ਆਫ ਸੀਜ਼ਨ ਦੀ।
ਮੈਂ ਕਹਿੰਦਾ ਯਾਰ ਹਰੇਕ ਜੀ
ਆਹ ਡਬਲ ਬੈੱਡ ਦੀਆਂ ਚਾਦਰਾਂ ਦੇਖੋ ਜੀ ਤੁਸੀਂ, ਡੇਢ ਸੌ ਰੁਪਏ ਦੀ ਸਿਰਹਾਣਿਆਂ ਦੇ ਨਾਲ ਮਿਲੂਗੀ ਆਪਾਂ ਨੂੰ।
ਸਰਾਣੇ ਨਾਲ ਡੇਢ ਸੌ ਦੀ ਤੁਹਾਡੇ ਕੋਲੋਂ ਬਾਈ, ਸਰਾਣਿਆਂ ਦੇ ਨਾਲ ਇਹ ਚਾਦਰ ਤੁਹਾਨੂੰ ਡੇਢ ਸੌ ਦੀ ਮਿਲ ਜਾਣੀ।
ਹਾਂਜੀ ਹਾਂ, ਹਾਂਜੀ ਹਾਂ,
ਤੁਸੀਂ ਦੇਖੋ ਚਾਦਰ ਕਿੰਨੀ ਘੈਂਟ ਆ, ਕਿੰਨੀ ਸੋਹਣੀ ਚਾਦਰ ਆ, ਤੁਹਾਨੂੰ ਸਿਰਫ ਹੀ ਸਿਰਫ ਡੇਢ ਸੌ ਦੀ ਮਿਲ ਜਾਣੀ।
ਜੇ ਬਿਨਾਂ ਸਿਰਹਾਣਿਆਂ ਤੋਂ ਲੈਣੀ ਸੌ ਰੁਪਏ ਦੀ, ਸਿਰਹਾਣਿਆਂ ਦੇ ਨਾਲ ਆਪਾਂ ਨੂੰ ਡੇਢ ਸੌ ਰੁਪਏ ਦੀ।
ਅੱਛਾ, ਸਰਾਣਿਆਂ ਦੇ ਨਾਲ ਡੇਢ ਸੌ ਦੀ, ਬਿਨਾਂ ਸਰਾਣਿਆਂ ਤੋਂ ਸੌ ਰੁਪਏ ਦੀ, ਹੈ ਨਾ ਜੀ?
ਆਹ ਪਰਦੇ ਆ ਜੀ ਸਾਰਿਆਂ ਨਾਲੋਂ ਸਸਤੇ, ਜਿਹੜੇ ਸੌ ਦੇ ਤਿੰਨ ਤਿੰਨ ਆ ਜੀ, ਜਿਨ੍ਹਾਂ ਨੇ ਸਾਰਿਆਂ ਨਾਲੋਂ ਵੱਧ ਧਮਾਕਾ ਪਾਉਣਾ ਵੀ ਸੌ ਰੁਪਏ ਦੇ ਤਿੰਨ ਪਰਦੇ।
ਜੀ ਸੌ ਦੇ ਤਿੰਨ ਪਰਦੇ ਬਈ। ਆ ਦੇਖੋ ਘਰਾਂ ਦੇ ਵਿੱਚ ਪਰਦੇ ਮੈਂ ਕਹਿੰਦਾ ਬਹੁਤ ਮਹਿੰਗੇ ਮਿਲਦੇ ਆ ਆਮ ਬਾਜ਼ਾਰ ਦੇ ਵਿੱਚੋਂ, ਪਰ ਸੌ ਦੇ ਤਿੰਨ ਪਰਦੇ ਤੁਹਾਨੂੰ ਕਿਤੇ ਨਹੀਂ ਮਿਲਣੇ।
ਆਹ ਗੱਦੇ ਕਵਰ ਆਏ ਆ ਜੀ ਬਹੁਤ ਵਧੀਆ, ਆਪਣੇ ਕੋਲ ਗੱਦਿਆਂ ਦੇ ਕਵਰ ਨੇ ਜੀ ਇਹ।
ਗੱਦਿਆਂ ਦੇ ਕਵਰ ਆ ਗਏ, ਠੀਕ ਹੈ ਜੀ।
ਹਾਂਜੀ ਹਾਂ, ਇਹ ਆਪਾਂ ਨੂੰ ਸੌ ਰੁਪਏ ਦਾ ਗੱਦਾ ਕਵਰ।
ਸੌ ਰੁਪਏ ਦਾ, ਸੌ ਰੁਪਏ ਦਾ ਕਵਰ ਇੱਕ ਗੱਦ ਜੀ।
ਹਾਂਜੀ ਹਾਂ, ਜੋੜਾ ਦੋ ਸੌ ਰੁਪਏ ਦਾ। ਆਹ ਦੇਖੋ, ਆਹ ਸਾਰੇ ਤਰ੍ਹਾਂ ਦੇ ਪਰਦੇ ਦੇਖੋ ਕਿੰਨੇ ਰੰਗ ਡਿਜ਼ਾਈਨਾਂ ਦੇ ਪਏ ਨੇ ਆਪਣੇ ਕੋਲ।
ਵਾਹ ਜੀ ਬਾਈ, ਪਰਦੇ ਰੰਗ ਡਿਜ਼ਾਈਨ ਹੋਰ ਹਰੇਕ ਦੇ ਹੀ ਪਏ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਦੇਖੋ ਬਹੁਤ ਜ਼ਿਆਦਾ ਸਮਾਨ ਇਹਨਾਂ ਦੇ ਕੋਲੇ ਪਿਆ, ਜਿਹਦੀ ਇਹਨਾਂ ਨੇ ਸੇਲ ਲਾਤੀ ਹੈ ਇਸ ਵਾਰ, ਤੇ ਦੱਬ ਕੇ ਬਾਈ ਮੇਲਾ ਲੁੱਟ ਲਓ, ਕੋਈ ਪਤਾ ਨਹੀਂ ਕਦੋਂ ਕਿਹੜੀ ਚੀਜ਼ ਵਿਕ ਜੇ, ਹਨਾ ਜੀ।
ਆਹ ਕੰਬਲਾਂ ਦਾ ਦੇਖੋ ਕਿੰਨਾ ਭਾਰੀ ਮੇਲਾ, ਸਾਰੇ ਭਰੇ ਪਏ ਨੇ। ਆਹ ਡਬਲ ਬੈੱਡ ਸਿੰਗਲ ਰਜਾਈਆਂ ਆਈਆਂ ਨੇ ਆਪਣੇ ਕੋਲ ਬਹੁਤ ਵਧੀਆ, ਸਿਰਫ ਚਾਰ ਸੌ ਰੁਪਏ ਦੀ ਰਜਾਈ ਹੈ ਜੀ ਸਿੰਗਲ।
ਅੱਛਾ ਜੀ, ਸਿਰਫ ਚਾਰ ਸੌ ਦੀ, ਸਿਰਫ ਬਾਈ ਚਾਰ ਸੌ ਰੁਪਏ ਦੀ ਸਿੰਗਲ ਰਜਾਈ ਤੁਸੀਂ ਚਾਰ ਸੌ ਰੁਪਏ ਦੀ ਇਹਨਾਂ ਤੋਂ ਲੈ ਸਕਦੇ ਹੋ।
ਹਾਂਜੀ ਹਾਂ,
ਬਾਕੀ ਇਧਰਲੇ ਪਾਸੇ ਕੰਬਲ ਵਾਧੂ ਪਿਆ ਬਾਈ, ਜਿਹੜਾ ਮਰਜ਼ੀ ਕੰਬਲ ਚੱਕੋ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹ ਖਰੀਦੋ, ਉਹਨਾਂ ਦੇ ਕੋਲੇ ਸਾਰੇ ਹੀ ਆ, ਹਨਾ ਜੀ।
ਗੱਦੇ ਕਵਰ ਸਾਰੇ ਤਰ੍ਹਾਂ ਦੇ ਆਪਣੇ ਕੋਲੇ ਆ ਜੀ।
ਜੀ ਜੀ
ਆਹ ਮੰਜਿਆਂ ਵਾਲਾ ਕੱਪੜਾ ਮਾਰੋ ਇੱਧਰ ਝਾਤ ਜੀ, ਸਾਰੇ ਰੰਗ ਡਿਜ਼ਾਈਨ ਨੇ।
ਬਾਈ ਮੰਜਿਆਂ ਦਾ ਕੱਪੜਾ ਦਿਖਾ ਦਿਓ, ਪਹਿਲਾਂ ਤੁਹਾਨੂੰ ਦਿਖਾ ਕੇ ਆਇਆ, ਸਾਰੇ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ। ਕੋਈ ਐ ਨਾ ਸੋਚੋ ਵੀ ਸੇਲ ਲਾਈ ਦਾ ਡਿਜ਼ਾਈਨ ਇੱਕ ਅੱਧਾ ਹੀ ਮਿਲੂਗਾ, ਡਿਜ਼ਾਈਨ ਸਾਰੇ ਮਿਲਣਗੇ ਬਾਈ।
ਸੇਲ ਆ ਤਾਂ ਸੇਲ ਆ, ਸੇਲ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਹੈ, ਇਹ ਜਿਹਾ ਡਿਜ਼ਾਈਨ ਤੇ ਇਹ ਜਿਹਾ ਫਰਕ ਤੁਹਾਨੂੰ ਕਿਤੇ ਨਹੀਂ ਮਿਲਣਾ।
ਚਾਦਰਾਂ ਦੇਖੋ ਜੀ ਕਿੰਨੇ ਤਰ੍ਹਾਂ ਦੇ, ਕਿੰਨੇ ਡਿਜ਼ਾਈਨ।
ਵਾਹ ਜੀ ਵਾਹ, ਕਮਾਲ ਕੀਤੀ ਪਈ ਆ
ਡੇਢ ਸੌ ਰੁਪਏ ਦਾ ਜੋੜਾ ਚਾਦਰਾਂ ਸਿੰਗਲ ਜੀ।
ਜੀ।
ਡਬਲ ਲੈਣੀ ਸਿਰਹਾਣੇ ਵਾਲੀ ਵੀ ਡੇਢ ਸੌ ਰੁਪਏ ਦੀ ਜੀ, ਤੇ ਜੇ ਬਿਨਾਂ ਸਿਰਹਾਣੇ ਤੋਂ ਲੈਣੀ ਉਹ ਸੌ ਰੁਪਏ ਦੀ।
ਜੀ। ਉਹ ਸੌ ਰੁਪਏ ਦੀ ਆ।
ਇਹ ਸੇਲ ਹੈ ਜਿਹੜੀ ਜੀ ਆਪਣੀ ਕੱਲ ਪੰਜ ਤਰੀਕ ਤੋਂ ਸ਼ੁਰੂ ਹੋਣੀ ਆ।
ਕੱਲ ਤੋਂ ਸ਼ੁਰੂ ਹੋ ਗਈ
ਹਾਂਜੀ, ਇਕੱਤੀ ਜੁਲਾਈ ਤੱਕ ਹੈ ਜੀ।
ਜੀ, ਇਕੱਤੀ ਜੁਲਾਈ ਤੱਕ ਬਾਈ।
ਹਾਂ ਹਾਂਜੀ, ਰੱਖੜੀ ਸੇਲ ਮੇਲਾ ਰੱਖੜੀਆਂ ਤੋਂ ਪਹਿਲਾਂ ਹੀ ਹੈ ਸਾਰਾ ਮੇਲਾ ਜੀ,
ਜੀ ਜੀ, ਮੰਨ ਕੇ ਚਲੋ ਕਈ ਵਾਰ ਵੀਡੀਓ ਲੇਟ ਲੂਟ ਪੈ ਸਕਦੀ ਹੈ, ਇਸ ਕਰਕੇ ਬਈ ਪੰਜ ਜੁਲਾਈ ਤੋਂ ਸ਼ੁਰੂ ਆ ਤੇ ਕਿੰਨੀ ਤਰੀਕ ਤੱਕ ਜੀ?
ਇਕੱਤੀ ਜੁਲਾਈ ਤੱਕ।
ਇਕੱਤੀ ਜੁਲਾਈ ਤੱਕ, ਪੰਜ ਤਰੀਕ ਤੋਂ ਇਕੱਤੀ, ਪੱਚੀ ਤੀਹ ਦਿਨਾਂ ਦੀ ਸੇਲ ਹੈਗੀ ਆ, ਚੌਵੀ ਪੱਚੀ ਦਿਨਾਂ ਦੀ।
ਹਾਂਜੀ ਹਾਂ,
ਲਓ ਜੀ, ਸ਼ੇਅਰ ਕਰ ਦਿਓ ਦੱਬ ਕੇ ਤੇ ਕੰਟੈਕਟ ਨੰਬਰ ਬਾਈ ਉੱਤੇ ਚੱਲੀ ਜਾਣਾ। ਧੰਨਵਾਦ।
ਧੰਨ।